The Sikh Viewpoint channel ਨਾਲ ਜੁੜੀ ਸੰਗਤ ਦਾ ਨਿੱਘਾ ਸਵਾਗਤ ਹੈ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅੰਦਰ ਤੇਜ਼ੀ ਨਾਲ ਹੋ ਰਹੇ ਪ੍ਰਵਾਸ ਦਾ ਜਿਹੜਾ ਮਸਲਾ ਹੈ, ਉਹ ਬਹੁਤ ਭਖਿਆ ਹੋਇਆ ਹੈ ਤੇ ਖਾਸ ਕਰਕੇ ਜਿਹੜੇ ਸਿੱਖ ਹੈ, ਉਹ ਇਸ ਖਤਰੇ ਤੋਂ ਬਹੁਤ ਚਿੰਤਤ ਹੈ ਤੇ ਆਪਣੀ ਚਿੰਤਾ ਦਾ ਉਹ ਪ੍ਰਗਟਾਓ ਵੀ ਕਰ ਰਹੇ ਨੇ। ਕਾਰਨ ਇਹ ਹੈ ਕਿ ਜੋ ਲੱਗ ਰਿਹਾ ਸਿੱਖਾਂ ਨੂੰ ਕਿ ਇਸ ਜਿਵੇਂ ਪ੍ਰਵਾਸ ਜਿਸ ਤੇਜ਼ੀ ਨਾਲ ਹੋ ਰਿਹਾ ਹੈ, ਉਹਦੇ ਨਾਲ ਇੱਥੇ ਵਸੋਂ ਅਨੁਪਾਤ ਸਿੱਖਾਂ ਦੇ ਉਲਟ ਚਲੀ ਜਾਏਗੀ। ਹੁਣ ਵੀ ਜੋ ਅਨੁਪਾਤ ਹੈ, ਉਹ 60-40 ਦੀ ਕਹਿੰਦੇ ਹੈ ਤੇ ਪਰ ਇਹ ਤਾਂ ਫਿਰ ਬਦਲਣ ਨੂੰ ਬਹੁਤਾ ਦੇਰ ਨਹੀਂ ਲੱਗਣਾ। ਜਿਸ ਰੇਟ ਤੇ ਪ੍ਰਵਾਸ ਹੋ ਰਿਹਾ ਇੱਥੇ, ਉਸ ਹਿਸਾਬ ਨਾਲ ਇਹ ਛੇਤੀ ਵੱਧ ਜੂਗੀ ਉਹਨਾਂ ਦੀ ਗਿਣਤੀ। ਹੁਣ ਇਹ ਜਿਹੜਾ ਹੈਗਾ ਇੱਕ ਸੰਸਾ ਜਾਂ ਫਿਕਰ, ਇਹ ਕੌਮੀ ਜਜ਼ਬੇ ਚੋਂ ਪ੍ਰਗਟ ਹੋ ਰਿਹਾ ਹੈ ਕਿ ਪੰਜਾਬ ਸਿੱਖਾਂ ਦਾ ਹੋਮਲੈਂਡ ਹੈ, ਆਪਦੀ ਧਰਤੀ ਹੈ ਤੇ ਆਪਦੀ ਧਰਤੀ ਤੇ ਹੀ ਘੱਟ ਗਿਣਤੀ 'ਚ ਜਿਹੜਾ ਹੋ ਜਾਣ ਦਾ ਸੰਤਾਪ ਹੈ, ਉਸ ਨੇ ਨੈਚੁਰਲੀ ਸਿੱਖਾਂ ਨੂੰ ਬੇਚੈਨ ਕਰਨਾ ਹੀ ਕਰਨਾ ਹੈ। ਕਿਉਂਕਿ ਜੇ ਘੱਟ ਗਿਣਤੀ 'ਚ ਹੋ ਜਾਣਗੇ, ਜਿਹਦਾ ਮਤਲਬ ਪੋਲੀਟੀਕਲ ਪਾਵਰ ਉਹਨਾਂ ਦੇ ਹੱਥੋਂ ਜਾਂਦੀ ਰਹੂਗੀ, ਜੋ ਮੌਜੂਦਾ ਹਿੰਦੁਸਤਾਨ ਦਾ ਸੈਟਅਪ ਹੈ, ਤੇ ਪੋਲੀਟੀਕਲ ਪਾਵਰ ਹੀ ਸਭ ਕੁਝ ਡਿਸਾਈਡ ਕਰ ਦਿੰਦੀ ਹੈ। ਸੋ ਜੇ ਪੋਲੀਟੀਕਲ ਪਾਵਰ ਹੱਥੋਂ ਗਈ, ਫਿਰ ਸਭ ਕੁਝ ਹੀ ਹੱਥੋਂ ਚਲਿਆ ਜਾਊ। ਸੋ ਇਹ ਜਿਹੜੇ ਸੰਸੇ ਹੈ ਜਾਂ ਫਿਕਰ ਹੈ ਸਿੱਖਾਂ ਦੇ, ਇਹ ਨਿਰਮੂਲ ਨਹੀਂ, ਪਰ ਨਿਕਲ ਰਹੇ ਆ ਇਹ ਇੱਕ ਕੌਮੀ ਕੰਸਰਨ ਚੋਂ, ਕੌਮੀ ਜਜ਼ਬੇ ਚੋਂ ਕਿ ਸਿੱਖ ਇੱਥੇ ਧਰਤੀ ਨਾਲ ਸਿੱਖਾਂ ਦਾ ਇੱਕ ਲਗਾਅ ਹੈ। ਉਹਦੇ ਬਾਰੇ ਆਪਾਂ ਬਹੁਤ ਵਾਰ ਗੱਲ ਕਰ ਚੁੱਕੇ ਹਾਂ। ਉਸ ਲਗਾਅ ਦਾ ਬੜਾ ਨਿੱਗਰ ਆਧਾਰ ਹੈ ਤੇ ਬੜਾ ਸ਼ਾਨਦਾਰ ਇਤਿਹਾਸ ਹੈ। ਸੋ ਇਹ ਜਿਹੜਾ ਹੁਣ ਜਿਹੜੀ ਹੁਸ਼ਿਆਰਪੁਰ ਦੀ ਘਟਨਾ ਹੋਈ ਹੈ, ਉਹਦੇ ਨਾਲ ਤਾਂ ਟ੍ਰਿਗਰ ਹੋਇਆ ਹੈ, ਮਤਲਬ ਸੁਲਗ ਰਹੀ ਅੱਗ ਜਿਹੜੀ ਚਿਰਾਂ ਤੋਂ, ਇਹ ਕਹਿ ਲਓ ਕਿ ਵੀ ਇਸ ਘਟਨਾ ਦੇ ਨਾਲ ਉਹ ਇੱਕਦਮ ਭਾਂਬੜ ਬਣ ਕੇ ਬਲ ਉੱਠੀ। ਇਸ ਤਰ੍ਹਾਂ ਹੀ ਹੁੰਦਾ ਹੁੰਦਾ, ਸਮਾਜਿਕ ਵਰਤਾਰੇ ਇਸ ਤਰ੍ਹਾਂ ਹੀ ਵਾਪਰਦੇ ਨੇ, ਅਚਾਨਕ ਕਿਤੋਂ ਪ੍ਰਗਟ ਨਹੀਂ ਹੁੰਦੇ। ਪਹਿਲਾਂ ਧੁਖਦੀ ਰਹਿੰਦੀ ਆ ਗੱਲ, ਫਿਰ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਜਦੋਂ ਉਹ ਇੱਕ ਵੱਡਾ ਰੋਹ ਬਣ ਕੇ, ਉਹਦਾ ਲਾਵਾ ਬਣ ਕੇ ਫੁੱਟ ਪੈਂਦੀ ਹੈ। ਇਹ ਇਸ ਤਰ੍ਹਾਂ ਹੀ ਵਾਪਰਿਆ।
ਸਿੱਖ ਜੋ ਪੋਜੀਸ਼ਨ ਲੈ ਰਹੇ ਨੇ, ਉਹਦੇ ਵਿੱਚ ਮੇਨ ਉਹਨਾਂ ਦੀ ਪੋਜੀਸ਼ਨ ਇਹ ਹੈ ਕਿ ਜੇ ਇਹ ਜਿਹੜੇ ਪ੍ਰਵਾਸ ਨੂੰ ਰੋਕਿਆ ਜਾਵੇ। ਰੋਕਿਆ ਜਾਣ ਦਾ ਭਾਵ ਇਹ ਨਹੀਂ ਕਿ ਇੱਥੇ ਕੋਈ ਆਵੇ ਹੀ ਨਾ, ਆਵੇ ਪਰ ਕਿੰਨੀ ਮਾਤਰਾ 'ਚ, ਇਹ ਖੁੱਲ੍ਹੀ ਛੁੱਟੀ ਨਹੀਂ ਹੋਣੀ ਚਾਹੀਦੀ। ਇੱਕ ਤਾਂ ਨੰਬਰ ਇਹ, ਦੂਜਾ ਇਹ ਹੈ ਕਿ ਕੋਈ ਨਾ ਕੋਈ ਇੱਥੇ ਇਸ ਤਰ੍ਹਾਂ ਦੇ ਕਾਨੂੰਨ ਕਿ ਇੱਥੇ ਆ ਕੇ ਉਹ ਵੋਟਰ ਨਾ ਬਣ ਸਕੇ ਤੇ ਸਥਾਈ ਬਸ਼ਿੰਦਾ ਨਾ ਬਣ ਸਕੇ। ਇਹ ਸਾਰੀ ਦੁਨੀਆ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਕਾਨੂੰਨ, ਉਹ ਜਿਹੜੀਆਂ ਵੀ ਕੌਮਾਂ ਨੂੰ ਇਹ ਲੱਗਦਾ ਹੈ ਕਿ ਅਸੀਂ ਆਪਦੇ ਹੋਮਲੈਂਡ 'ਚ ਘੱਟ ਗਿਣਤੀ 'ਚ ਨਾ ਰਹਿ ਜਾਈਏ, ਉਹਨਾਂ ਨੇ ਇਹ ਬਣਾਏ ਹੋਏ ਹੈ। ਜਿਨ੍ਹਾਂ ਨੂੰ ਨਹੀਂ ਵੀ ਲੱਗਦਾ, ਈਵਨ ਉਹਨਾਂ ਨੇ ਵੀ ਬਣਾਏ ਹੋਏ ਆ। ਹਿਮਾਚਲ ਨੇ ਬਣਾਏ ਆ, ਰਾਜਸਥਾਨ ਨੇ ਬਣਾਏ ਆ, ਜੰਮੂ ਕਸ਼ਮੀਰ ਦਾ ਜਿਹੜਾ ਉਹ ਜੈਨੂਅਨ ਆ ਉਹਨਾਂ ਦਾ, ਉਸ ਦੇ ਵਿੱਚੋਂ ਉਹਨਾਂ ਨੇ ਆਪਣਾ ਆਰਟੀਕਲ 370 ਲਿਆਂਦਾ ਸੀ ਜਿਹੜਾ, ਉਹ ਵੀ ਉਹਨਾਂ ਤੋਂ ਹੁਣ ਖੋਹ ਲਿਆ। ਸੋ ਜੋ ਡਾਇਰੈਕਸ਼ਨ ਫੜੀ ਹੋਈ ਆ, ਖਾਸ ਕਰਕੇ ਜਦੋਂ ਦੀ ਬੀਜੇਪੀ ਪਾਵਰ 'ਚ ਆਈ ਹੈ ਪਿਛਲੇ 10-11 ਸਾਲਾਂ ਤੋਂ, ਉਸ ਹਿਸਾਬ 'ਚ ਸਿੱਖਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਫਿਕਰ ਕਰਨਾ ਇਹ ਕੋਈ ਓਪਰੀ ਗੱਲ ਨਹੀਂ ਜਾਂ ਇਹ ਨਿਰਾਧਾਰ ਨਹੀਂ। ਹੁਣ ਇਹਦਾ ਜਿਹੜਾ ਵਿਰੋਧ ਹੋ ਰਿਹਾ ਉਹ ਦੋ ਵਰਗਾਂ ਵੱਲੋਂ ਹੋ ਰਿਹਾ ਹੈ। ਇੱਕ ਜਿਹੜੇ ਪੰਜਾਬ ਦੇ ਕਾਮਰੇਡ ਹੈ, ਇੱਕ ਜਿਹੜੇ ਲਿਬਰਲ ਕਿਸਮ ਦੇ ਲਿਬਰਲ ਸੋਚ ਰੱਖਣ ਵਾਲੇ ਲੋਕ ਹੈ। ਉਹਨਾਂ ਦੇ ਵਿਰੋਧ ਦਾ ਆਧਾਰ ਇਹ ਹੈ ਕਿ ਇੱਕ ਤਾਂ ਉਹ ਕੌਮੀ ਪਛਾਣ ਤੇ ਕੌਮੀ ਜਜ਼ਬਿਆਂ ਪ੍ਰਤੀ ਸੰਵੇਦਨਸ਼ੀਲ ਨਹੀਂ, ਮਤਲਬ ਉਹ ਚਾਹੁੰਦੇ ਹੀ ਨਹੀਂ ਕਿ ਜਿਹੜੀ ਪਛਾਣ ਜਿਹੜੀ ਹੈਗੀ ਆ ਜਮਾਤ ਤੋਂ ਬਿਨਾਂ ਕੋਈ ਹੋਰ ਕਿਸੇ ਕਲਚਰਲ ਆਧਾਰ ਤੇ, ਧਰਮ, ਜਾਤ ਜਾਂ ਕਿਸੇ ਹੋਰ ਆਧਾਰ ਤੇ ਜਿਹੜੀ ਪਛਾਣ ਹੈ ਉਸ ਨੂੰ ਉਹ ਬਹੁਤੀ ਮਾਨਤਾ ਨਹੀਂ ਦਿੰਦੇ। ਉਹਨਾਂ ਦਾ ਸੋਲ ਕੰਸਰਨ ਉਹ ਹੈਗਾ ਜਮਾਤ ਦਾ। ਉਹਨਾਂ ਦਾ ਨਜ਼ਰੀਆ ਹੀ ਇਸ ਤਰ੍ਹਾਂ ਦਾ ਵੀ ਉਹ ਕਿਉਂਕਿ ਉਹ ਚਾਹੁੰਦੇ ਹੀ ਤਬਦੀਲੀ, ਜਮਾਤ ਦੀ ਲੈਵਲ ਤੇ ਤਬਦੀਲੀ ਚਾਹੁੰਦੇ ਨੇ। ਉਹਦੇ ਵਿੱਚ ਕਿਸੇ ਕੌਮ ਦਾ ਜਾਂ ਧਰਮ ਦਾ ਉਹਨਾਂ ਵਾਸਤੇ ਕੋਈ ਮੀਨਿੰਗ ਨਹੀਂ ਰਹਿੰਦਾ। ਇਸੇ ਤਰ੍ਹਾਂ ਦੇ ਲਿਬਰਲ ਬੰਦੇ ਨੇ, ਉਹ ਵੀ ਮਤਲਬ ਇਸ ਤਰ੍ਹਾਂ ਹੀ ਸੋਚਦੇ ਨੇ। ਇੱਕ ਧਰਮ ਪ੍ਰਤੀ ਜੋ ਨਜ਼ਰੀਆ ਖਾਸ ਕਰਕੇ ਪੱਛਮੀ ਪ੍ਰਭਾਵ ਹੇਠ ਉਹ ਬਣ ਚੁੱਕਿਆ ਹੈ ਕਿ ਧਰਮ ਲੋਕਾਂ ਨੂੰ ਪਾੜਦਾ ਹੈ, ਤੇ ਇਸ ਕਰਕੇ ਉਹ ਇਹ ਨਹੀਂ ਚਾਹੁੰਦੇ ਕਿ ਧਰਮ ਦੇ ਆਧਾਰ ਤੇ ਕੋਈ ਇਹੋ ਜਿਹੀ ਪਛਾਣ ਦੀ ਗੱਲ ਜਾਂ ਪਛਾਣ ਦੀ ਰਾਜਨੀਤੀ ਉੱਭਰੇ। ਸੋ ਇਹ ਵਿਰੋਧ ਉਹ ਉਹਨਾਂ ਨੇ ਅੱਜ ਤੋਂ ਨਹੀਂ ਕਰ ਰਹੇ, ਲਗਾਤਾਰ ਕਰ ਰਹੇ ਨੇ। ਮਤਲਬ ਪੰਜਾਬੀ ਸੂਬੇ ਵੇਲੇ ਵੀ ਕੀਤਾ ਕਿ ਇਹਨੂੰ ਧਰਮ ਦੇ ਨਾਲ ਨਾ ਜੋੜੋ, ਭਾਸ਼ਾ ਨੂੰ ਧਰਮ ਨਾਲ ਨਾ ਜੋੜੋ। ਮਤਲਬ ਹਰ ਜਦੋਂ ਵੀ ਕਿਤੇ ਕੋਈ ਮਸਲਾ ਆਉਂਦਾ ਉਹ ਤਕਰੀਬਨ ਇਸ ਤੋਂ ਇਹਦਾ ਵਿਰੋਧ ਕਰਦੇ ਨੇ। ਗੱਲ ਇਹ ਹੁੰਦੀ ਹੈ ਕਿ ਉਹਨਾਂ ਨੂੰ ਜਿਹੜਾ ਕੌਮੀ ਜਜ਼ਬੇ ਦਾ ਪ੍ਰਗਟਾਓ ਹੈ, ਉਹਦੇ ਚੋਂ ਕੋਈ ਡਰ ਆਉਂਦਾ ਹੈ, ਜਿਹਦੇ ਕਰਕੇ ਉਹਨਾਂ ਦੇ ਮਨਾਂ 'ਚ ਉਹਦੇ ਪ੍ਰਤੀ ਇੱਕ ਘਿਰਨਾ ਪਲੀ ਹੋਈ ਹੈ। ਜੋ ਪਿਛਲੀ ਅਸੀਂ ਵੀਡੀਓ ਕੀਤੀ ਸੀ ਪ੍ਰੋਫੈਸਰ ਹਰਵਿੰਦਰ ਸਿੰਘ ਭੱਟੀ ਬਾਰੇ, ਉਹਦੇ ਵਿੱਚ ਵੀ ਇਹੀ ਸੀ ਵੀ ਜਿੱਥੇ ਕੌਮੀ ਜਜ਼ਬੇ ਦਾ ਪ੍ਰਗਟਾਓ ਹੁੰਦਾ, ਉੱਥੇ ਇਹਨਾਂ ਦੇ ਕਾਲਜੇ ਕੰਬਣ ਲੱਗ ਜਾਂਦੇ ਨੇ ਬਹੁਤ ਛੇਤੀ, ਫਿਰ ਇਹ ਪੂਰੇ ਜ਼ੋਰ ਨਾਲ ਉਹਦੇ ਵਿਰੋਧ ਦੇ ਵਿੱਚ ਆਉਂਦੇ ਆ। ਸੋ ਕਾਮਰੇਡਾਂ ਦਾ ਤੇ ਲਿਬਰਲਸ ਦਾ ਇਹ ਪੋਜੀਸ਼ਨ ਲੈਣੀ ਇਹ ਕੋਈ ਓਪਰੀ ਨਹੀਂ ਤੇ ਨਾ ਸਮਝਣ ਤੋਂ ਬਾਹਰੀ ਹੈ, ਇਹ ਤਾਂ ਸਮਝਣੀ ਬੜੀ ਸੌਖੀ ਹੈ। ਪਰ ਸਿੱਖਾਂ ਦਾ ਕੋਈ ਵਰਗ, ਖਾਸ ਕਰਕੇ ਸਿੱਖਾਂ ਚੋਂ ਵੀ ਜਿਹੜੇ ਖਾੜਕੂ ਧਾਰਾ ਨਾਲ ਜੁੜਿਆ ਹੋਇਆ ਕੋਈ ਵਰਗ, ਇਹ ਪੋਜੀਸ਼ਨ ਲਵੇ ਕਿ ਇਸ ਦਾ ਵਿਰੋਧ ਕਰੇ ਇਸ ਗੱਲ ਦਾ ਕਿ ਜਿਵੇਂ ਇਹ ਪ੍ਰਗਟਾਓ ਹੋ ਰਿਹਾ ਇਹ ਗਲਤ ਹੈ, ਇਹ ਜ਼ਰੂਰ ਸਾਡੇ ਵਾਸਤੇ ਓਪਰੀ ਵੀ ਹੈ ਗੱਲ ਤੇ ਫਿਕਰ ਵਾਲੀ ਵੀ ਹੈ। ਸੋ ਅੱਜ ਦੀ ਆਪਾਂ ਵੀਡੀਓ 'ਚ ਇਹ ਤੇ ਹੀ ਆਪਦਾ ਇੱਕ ਕੰਸਰਨ ਜਤਾ ਰਹੇ ਹਾਂ ਕਿ ਇਹ ਸੋਚ ਦਾ ਆਧਾਰ ਕੀ ਹੈ, ਇਹ ਕਿੱਥੋਂ ਨਿਕਲੀ ਹੈ। ਕਿਉਂਕਿ ਇਸ ਨੂੰ ਜੇ ਤਾਂ ਇੱਕ ਆਈਸੋਲੇਟਡ ਘਟਨਾ ਹੁੰਦੀ ਕਿ ਇਸ ਮਸਲੇ ਤੇ ਪੋਜੀਸ਼ਨ ਲੈ ਲਈ, ਤਾਂ ਇਸ ਨੂੰ ਨਜ਼ਰਅੰਦਾਜ਼ ਕੀਤਾ ਜਾ ਸਕਦਾ ਸੀ, ਪਰ ਇਸ ਗੱਲ ਨੂੰ, ਇਸ ਪੋਜੀਸ਼ਨ ਨੂੰ ਇੱਕ ਲੜੀ ਦੇ ਵਿੱਚ ਦੇਖਣਾ ਚਾਹੀਦਾ ਹੈ। ਖਾੜਕੂ ਸੰਘਰਸ਼ ਤੋਂ ਬਾਅਦ ਹੁਣ ਤੱਕ ਸਾਰਿਆਂ ਖਾੜਕੂ ਧਿਰਾਂ ਦੀ ਇਹ ਸਰਬ ਸਾਂਝੀ ਪੋਜੀਸ਼ਨ ਜਾਂ ਧਾਰਨਾ ਬਣੀ ਰਹੀ ਹੈ ਕਿ ਪੰਜਾਬ ਦੇ ਹਿੰਦੂ ਨੇ ਸਿੱਖ ਸੰਘਰਸ਼ ਦਾ, ਸਿੱਖਾਂ ਦੇ ਹਿੱਤਾਂ ਦਾ ਤੇ ਸਿੱਖਾਂ ਦੇ ਕੌਮੀ ਜਜ਼ਬਾਤਾਂ ਦਾ ਮਤਲਬ ਬਹੁਤ ਬੁਰੇ ਦੀ ਹੱਦ ਤੱਕ ਜਾ ਕੇ ਵਿਰੋਧ ਕੀਤਾ। ਜਿਸ ਵੇਲੇ ਸੰਤਾਂ ਨੇ ਇਹ ਗੱਲ ਲਿਆਂਦੀ ਕਿ ਸਿੱਖ ਭਾਰਤ ਅੰਦਰ ਗੁਲਾਮ ਹੈ ਤੇ ਗੁਲਾਮੀ ਦਾ ਗਲਾ ਜਿਹੜਾ ਹੈਗਾ ਜੂਲਾ ਉਹ ਗਲੋਂ ਲਾਹੁਣਾ ਹੈ, ਉਦੋਂ ਤੋਂ ਲੈ ਕੇ ਇਹ ਜਿਹੜਾ ਵਿਰੋਧ ਹੈ ਇਹ ਬਹੁਤ ਤਿੱਖਾ ਹੋਇਆ ਹੈ। ਤੇ ਉਸ ਤਿੱਖੇ ਵਿਰੋਧ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹਰਬੰਸ ਲਾਲ ਖੰਨਾ ਦੀ ਅਗਵਾਈ ਹੇਠ ਜਿਸ ਕਿਸਮ ਦੇ ਭੜਕਾਊ ਮੁਜ਼ਾਹਰੇ ਹੋਏ ਤੇ ਖਾਸ ਕਰਕੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਲੱਗਿਆ ਦਰਬਾਰ ਸਾਹਿਬ ਦਾ ਮਾਡਲ ਭੰਨਿਆ ਔਰ ਸ੍ਰੀ ਗੁਰੂ ਰਾਮਦਾਸ ਜੀ ਦੀ ਫੋਟੋ ਤੋੜੀ ਗਈ, ਉਹਦੀ ਬੇਅਦਬੀ ਕੀਤੀ ਗਈ ਤੇ ਸੋਟੀਆਂ ਦੇ ਉੱਤੇ ਸਿਗਰਟਾਂ ਟੰਗ ਕੇ ਮੁਜ਼ਾਹਰੇ ਕੀਤੇ ਗਏ। ਇਹ ਸਾਰਾ ਕੁਛ ਮੇਰਾ ਖਿਆਲ ਹੈ ਕਿ ਸਾਰਿਆਂ ਨੂੰ ਪਤਾ ਹੈ, ਇਹ ਰਿਕਾਰਡਡ ਹੈ, ਇਹ ਅਖਬਾਰਾਂ ਦੇ ਵਿੱਚ ਆ ਚੁੱਕਿਆ, ਕਿਤਾਬਾਂ ਦੇ ਵਿੱਚ ਆ ਚੁੱਕਿਆ, ਇਤਿਹਾਸ ਦਾ ਹਿੱਸਾ ਹੈ। ਇਹ ਇਕੱਲਾ ਉੱਥੇ ਹੀ ਅੰਮ੍ਰਿਤਸਰ 'ਚ ਨਹੀਂ, ਅੰਮ੍ਰਿਤਸਰ ਤੋਂ ਲੈ ਕੇ ਬਾਕੀ ਪਟਿਆਲਾ, ਜਲੰਧਰ, ਲੁਧਿਆਣਾ, ਜਿਹੜੇ ਇਹ ਸਾਰੇ ਵੱਡੇ ਸ਼ਹਿਰ ਸੀ, ਇਹਨਾਂ ਥਾਵਾਂ ਦੇ ਉੱਤੇ ਬੜੇ ਇਸ ਤਰ੍ਹਾਂ ਦੇ ਭੜਕਾਊ ਮੁਜ਼ਾਹਰੇ ਹੋਏ, ਜਿੱਥੇ ਕਈ ਥਾਵਾਂ ਦੇ ਉੱਤੇ ਕਲੈਸ਼ ਵੀ ਹੁੰਦੇ ਰਹੇ ਤੇ ਗੋਲੀ ਵੀ ਚੱਲਦੀ ਰਹੀ, ਫਾਇਰਿੰਗ ਵੀ ਹੁੰਦੀ ਰਹੀ ਪੁਲਿਸ ਵੱਲੋਂ ਜਾਂ CRP ਵੱਲੋਂ। ਸੋ ਇਹ ਇੱਕ ਇਤਿਹਾਸ ਸਭ ਸਾਰੇ ਜਾਣਦੇ ਆ।
ਪਰ ਇਹ ਪਹਿਲੀ ਵਾਰ ਹੋਇਆ ਕਿ ਖਾੜਕੂ ਧਾਰਾ ਦੇ ਕਿਸੇ ਵਿਅਕਤੀ ਵੱਲੋਂ ਜਾਂ ਇੱਕ ਧਿਰ ਵੱਲੋਂ ਇਹ ਪੋਜੀਸ਼ਨ ਲਈ ਗਈ ਇੱਕ ਬਹਿਸ ਦੌਰਾਨ ਕਿ ਹਿੰਦੂਆਂ ਨੇ ਸਿੱਖ ਸੰਘਰਸ਼ ਦਾ ਕਿਤੇ ਵਿਰੋਧ ਨਹੀਂ ਕੀਤਾ। ਇਹ ਗੱਲ ਕਾਫੀ ਸੀਰੀਅਸ ਹੈ ਕਿ ਇਤਿਹਾਸ ਨੂੰ ਇਸ ਤਰ੍ਹਾਂ ਝੁਠਲਾਉਣਾ ਜਾਂ ਵਿਗਾੜਨਾ ਤੇ ਇੱਕ ਨਵਾਂ ਇਤਿਹਾਸ ਸਿਰਜ ਲੈਣਾ ਜਿਹੜਾ ਤੱਥਾਂ ਤੇ ਆਧਾਰਿਤ ਨਹੀਂ, ਇਤਿਹਾਸ ਦੀ ਸ਼ਕਲ ਵਿਗਾੜ ਦੇਣੀ, ਇਹ ਗੱਲ ਕਾਫੀ ਮਹੱਤਵਪੂਰਨ ਹੈ। ਦੂਜੀ ਗੱਲ, ਅੱਜ ਤੱਕ ਕਿਸੇ ਵੀ ਖਾੜਕੂ ਧਿਰ ਦੇ ਹਿੱਸੇ ਨੇ ਇਹ ਪੋਜੀਸ਼ਨ ਨਹੀਂ ਸੀ ਲਈ ਕਿ ਅਸੀਂ ਸਿੱਖ ਪਛਾਣ ਦੇ ਹਾਮੀ ਨਹੀਂ, ਅਸੀਂ ਆਇਡੈਂਟੀਟੀ ਪੋਲਿਟਿਕਸ ਦੇ ਹਾਮੀ ਨਹੀਂ। ਪਰ ਉਸੇ ਹੀ ਧਿਰ ਨੇ ਇੱਕ ਬਹਿਸ ਦੌਰਾਨ ਇਹ ਪੋਜੀਸ਼ਨ ਲਈ ਕਿ ਅਸੀਂ ਆਇਡੈਂਟੀਟੀ ਪੋਲਿਟਿਕਸ ਦੇ ਖਿਲਾਫ ਹਾਂ। ਅੱਜ ਤੱਕ ਸਿੱਖਾਂ ਚੋਂ ਕਿਸੇ ਨੇ ਵੀ ਇਹ ਪੋਜੀਸ਼ਨ ਨਹੀਂ ਸੀ ਲਈ ਕਿ ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਕਿਤਾਬ ਲਿਖੀ ਸਿੱਖ ਹਿੰਦੂ ਨਹੀਂ, ਜੋ ਨਿਖੇੜਾ ਕੀਤਾ, ਵੀ ਉਹ ਗਲਤ ਹੈ। ਗਲਤ ਕੀ ਮਤਲਬ, ਉਹਨੂੰ ਇਤਿਹਾਸਕ ਮੰਨਿਆ, ਉਹਦੀ ਇੱਕ ਅਹਿਮ ਕੰਟਰੀਬਿਊਸ਼ਨ ਮੰਨੀ ਗਈ ਹੈ ਉਸ ਸਮੇਂ ਦੇ ਦੌਰ ਦੇ ਵਿੱਚ। ਅਜੇ ਤੱਕ ਮਤਲਬ ਕਿਸੇ ਨੇ ਇਹ ਜੁਰਤ ਨਹੀਂ ਸੀ ਕੀਤੀ ਕਿ ਉਸ ਕਿਤਾਬ ਨੂੰ ਵੀ ਗਲਤ ਠਹਿਰਾਵੇ, ਪਰ ਇਸ ਧਿਰ ਵੱਲੋਂ ਉਹ ਬਹਿਸ ਦੌਰਾਨ ਇਹ ਨੰਗੀ ਚਿੱਟੀ ਪੋਜੀਸ਼ਨ ਲਈ ਗਈ ਕਿ ਅਸੀਂ ਉਸ ਕਿਤਾਬ ਨਾਲ ਸਹਿਮਤ ਨਹੀਂ। ਸੋ ਇਹ ਜਿਹੜੀਆਂ ਗੱਲਾਂ, ਇਹ ਤਕਰੀਬਨ ਫਿਰ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਲਈਏ ਕਿ ਜਿਹੜੇ ਵੀ ਸਿੱਖ ਆਪਦੀ ਸੋਵਰਨ ਸਿੱਖ ਸਟੇਟ ਲਈ, ਆਜ਼ਾਦ ਸਿੱਖ ਰਾਜ ਲਈ ਜੂਝ ਰਹੇ ਹਨ ਜਾਂ ਜਿਨ੍ਹਾਂ ਦੇ ਅੰਦਰ ਉਹ ਵਲਵਲਾ ਹੈ, ਉਹਨਾਂ ਵਾਸਤੇ ਮਹਾਰਾਜਾ ਰਣਜੀਤ ਸਿੰਘ ਪ੍ਰੇਰਨਾ ਦਾ ਸੋਮਾ ਹੈ, ਇੱਕ ਬਹੁਤ ਵੱਡਾ ਪ੍ਰਤੀਕ ਹੈ। ਤੇ ਉਸ ਪ੍ਰਤੀਕ ਨੂੰ ਜਿਉਂਦਾ ਰੱਖਣਾ ਤੇ ਉਹਦੀ ਸ਼ਾਨ ਮੱਧਮ ਨਾ ਪੈਣ ਦੇਣੀ, ਇਹ ਸਿੱਖਾਂ ਦਾ ਲਗਾਤਾਰ ਕੰਸਰਨ ਰਿਹਾ ਤੇ ਸਾਰੇ ਸਿੱਖਾਂ ਵੱਲੋਂ ਤਕਰੀਬਨ ਇਸ ਤਰ੍ਹਾਂ ਦਾ ਇੱਕ ਜਜ਼ਬਾ ਪ੍ਰਗਟਾਇਆ ਜਾਂਦਾ ਰਿਹਾ ਹੈ। ਪਰ ਇਸੇ ਧਿਰ ਵੱਲੋਂ ਇੱਕ ਬਹਿਸ ਦੌਰਾਨ ਇਹ ਪੋਜੀਸ਼ਨ ਵੀ ਲਈ ਗਈ ਕਿ ਮਹਾਰਾਜਾ ਰਣਜੀਤ ਸਿੰਘ ਜਿੰਨਾ ਚਿਰ ਉਹ 'ਤੇ ਗੁਰੂ ਦੀ ਬਖਸ਼ਿਸ਼ ਰਹੀ, ਓਨਾ ਚਿਰ ਉਹਦਾ ਰਾਜ ਰਿਹਾ ਤੇ ਜਦੋਂ ਗੁਰੂ ਦੀ ਬਖਸ਼ਿਸ਼ ਨਾ ਰਹੀ, ਉਦੋਂ ਉਹਦਾ ਰਾਜ ਖਤਮ ਹੋ ਗਿਆ। ਜਿਹਦਾ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਤੋਂ ਗੁਰੂ ਨੇ ਵੀ ਆਪਦੀ ਜਿਹੜੀ ਬਖਸ਼ਿਸ਼ ਹੈ ਜਾਂ ਆਸਰਾ ਹੈ, ਆਪਣੀ ਓਟ ਹੈ, ਉਹ ਵਾਪਸ ਲੈ ਲਈ ਸੀ। ਇਹ ਗੱਲ ਕਾਫੀ ਸੀਰੀਅਸ ਹੈ। ਹਾਲਾਂਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਕਮੀਆਂ ਪੇਸ਼ੀਆਂ ਬਾਰੇ ਅਕਸਰ ਚਰਚਾ ਹੁੰਦੀ ਰਹਿੰਦੀ ਹੈ, ਉਹ ਇੱਕ ਵੱਖਰੀ ਗੱਲ ਹੈ, ਖਾਸ ਕਰਕੇ ਉਹਦੇ ਨਿੱਜੀ ਆਚਰਣ ਨੂੰ ਲੈ ਕੇ ਜਾਂ ਕੁਝ ਹੋਰ ਗੱਲਾਂ ਨੂੰ ਲੈ ਕੇ। ਪਰ ਇਹ ਕਹਿਣਾ ਮਤਲਬ ਕਿ ਉਹ ਤੋਂ ਗੁਰੂ ਦਾ ਆਸਰਾ ਹੀ ਖਤਮ ਹੋ ਗਿਆ ਸੀ, ਜਿਹਦਾ ਮਤਲਬ ਉਹਨੇ ਕੋਈ ਬਹੁਤ ਵੱਡੀ ਕੁਤਾਹੀ ਕੀਤੀ।
ਉਹ ਕੁਤਾਹੀ ਸਪੈਸੀਫਾਈ ਨਾ ਕਰਨੀ, ਪਰ ਇੱਕ ਇਸ ਤਰ੍ਹਾਂ ਦੀ ਗੱਲ ਲੈ ਕੇ ਆਉਣੀ। ਹੁਣ ਇਹ ਜਦੋਂ ਸਾਰੇ ਡਾਟਸ ਅਸੀਂ ਜੋੜ ਕੇ ਦੇਖਦੇ ਹਾਂ ਤਾਂ ਇਹਦੇ ਚੋਂ ਇੱਕ ਖਤਰਨਾਕ ਪਾਸੇ ਨੂੰ ਗੱਲ ਜਾਂਦੀ ਦਿਖਦੀ ਹੈ ਕਿ ਜਿਸ ਤਰ੍ਹਾਂ ਕਾਮਰੇਡ ਜਮਾਤੀ ਸੰਘਰਸ਼ ਨੂੰ ਅੱਗੇ ਲਿਆਉਂਦੇ ਆ ਕਿ ਅਸੀਂ ਤਾਂ ਜਮਾਤੀ ਸੰਘਰਸ਼ ਵਾਲੇ ਹਾਂ, ਅਸੀਂ ਕੌਮੀ ਕੌਮ ਵਾਲੇ ਨਹੀਂ, ਉਸੇ ਤਰ੍ਹਾਂ ਹੀ ਇਸ ਚੱਲ ਰਹੀ ਪ੍ਰਵਾਸ ਦੇ ਖਿਲਾਫ ਚੱਲ ਰਹੀ ਬਹਿਸ ਦੌਰਾਨ ਇਹ ਮਸਲਾ ਇਸੇ ਧਿਰ ਨੇ ਲਿਆਂਦਾ ਕਿ ਜਿਹੜੀ ਗਰੀਬ ਭਈਆ ਜਾਂ ਪ੍ਰਵਾਸੀ ਨੇ, ਜਿਹੜੇ ਗਰੀਬ ਹੈ, ਗੁਰਬੇ ਹੈ, ਜਿਹੜੇ ਮਜਲੂਮ ਹੈ, ਉਹਨਾਂ ਦਾ ਵਿਰੋਧ ਨਹੀਂ ਹੋਣਾ ਚਾਹੀਦਾ, ਜੇ ਕਰਨਾ ਤਾਂ ਅਮੀਰਾਂ ਦਾ ਕਰੋ। ਜਿਹਦਾ ਮਤਲਬ ਕੌਮੀ ਨਜ਼ਰੀਏ ਨੂੰ ਛੱਡ ਕੇ ਇੱਕ ਜਮਾਤੀ ਨਜ਼ਰੀਆ ਅਪਣਾ ਲੈਣਾ। ਜੇ ਤੁਸੀਂ ਸਿੱਖ ਕੌਮ ਦੇ ਮਸਲਿਆਂ ਪ੍ਰਤੀ ਇਸ ਤਰ੍ਹਾਂ ਦੀ ਪਹੁੰਚ ਅਪਣਾਓਗੇ ਫਿਰ ਤਾਂ ਇੱਕ ਬਹੁਤ ਵੱਡੇ ਕੁਰਾਹੇ ਦਾ ਸ਼ਿਕਾਰ ਹੋ ਜਾਓਗੇ, ਕਿਉਂਕਿ ਇਹ ਤਾਂ ਇੱਕ ਬੁਨਿਆਦੀ ਅਸੂਲ ਹੈ ਕਿ ਜਦੋਂ ਕੋਈ ਕੌਮ ਆਪਦੀ ਕੌਮੀ ਆਜ਼ਾਦੀ ਲਈ ਲੜਦੀ ਹੈ ਜਾਂ ਆਪਦੇ ਕੌਮੀ ਹਿੱਤਾਂ ਲਈ ਲੜਦੀ ਹੈ, ਉਦੋਂ ਉਹਦੇ ਵਾਸਤੇ ਜਿਹੜੀਆਂ ਉਹਦੇ ਅੰਦਰ ਡਿਵੀਜ਼ਨਸ ਨੇ ਜਮਾਤਾਂ ਦੀਆਂ ਜਾਂ ਹੋਰ, ਉਹ ਸੈਕੰਡਰੀ ਹੋ ਜਾਂਦੀਆਂ, ਦੋਮ ਹੋ ਜਾਂਦੀਆਂ। ਪ੍ਰਾਇਮਰੀ ਕੰਸਰਨ, ਮੁੱਖ ਸਰੋਕਾਰ ਉਹਦਾ ਕੌਮੀ ਹੁੰਦਾ ਹੈ। ਇਹ ਇਕੱਲੇ ਸਿੱਖਾਂ ਦੀ ਗੱਲ ਨਹੀਂ, ਇਹ ਸਾਰੀਆਂ ਕੌਮਾਂ ਦਾ, ਸਾਰੀਆਂ ਕੌਮਾਂ ਇਸ ਤਰ੍ਹਾਂ ਹੀ, ਇਹ ਇੱਕ ਆਮ ਅਸੂਲ ਹੈ। ਸੋ ਇਹ ਈਵਨ ਕਮਿਊਨਿਸਟਾਂ ਚੋਂ ਵੀ ਇਸ ਤਰ੍ਹਾਂ ਦੀਆਂ ਉਦਾਹਰਨਾਂ ਮਿਲਦੀਆਂ। ਖਾਸ ਕਰਕੇ ਮੈਂ ਇੱਥੇ ਉਦਾਹਰਨ ਦੇਣੀ ਚਾਹੁੰਦਾ ਚੀਨ ਦੀ, ਕਿ ਚੀਨ ਦੀ ਕਮਿਊਨਿਸਟ ਪਾਰਟੀ ਨੇ 1924 ਦੇ ਵਿੱਚ ਆਪਦਾ ਜਿਹੜਾ ਹੈਗਾ ਜਮਾਤੀ ਸੰਘਰਸ਼ ਫਿਊਡਲਿਜ਼ਮ ਦੇ ਖਿਲਾਫ, ਜ਼ਗੀਰਦਾਰੀ ਦੇ ਖਿਲਾਫ ਕਿਸਾਨਾਂ ਦਾ ਸੰਘਰਸ਼, ਉਹ ਸ਼ੁਰੂ 24 ਚ ਕਰਤਾ ਸੀ, ਜਿਹੜਾ 1927 ਚ ਇੱਕ ਬਹੁਤ ਵੱਡੀ ਹਥਿਆਰਬੰਦ ਜਿਹੜੀ ਬਗਾਵਤ ਦਾ ਰੂਪ ਧਾਰਨ ਕਰ ਗਿਆ ਸੀ। ਉਸ ਤੋਂ ਬਾਅਦ ਫਿਰ ਲਗਾਤਾਰ ਇੱਕ ਲੰਮਾ ਹਥਿਆਰਬੰਦ ਸੰਘਰਸ਼ ਚੱਲਦਾ ਰਿਹਾ ਜ਼ਗੀਰਦਾਰੀ ਦੇ ਖਿਲਾਫ, ਜਮਾਤੀ ਸੰਘਰਸ਼ 1927 ਤੋਂ ਲੈ ਕੇ 1936 ਤੱਕ। 1936 ਚ ਜਦੋਂ ਜਾਪਾਨ ਨੇ ਹਮਲਾ ਕਰਤਾ ਤਾਂ ਮੌਜੇ ਤੁੰਗ ਅਚਾਨਕ ਇਹ ਪੋਜੀਸ਼ਨ ਲੈ ਕੇ ਆਇਆ ਕਿ ਹੁਣ ਸਾਨੂੰ ਆਪਦਾ ਜਮਾਤੀ ਸੰਘਰਸ਼ ਠੱਪ ਕਰ ਦੇਣਾ ਚਾਹੀਦਾ, ਹੁਣ ਮਸਲਾ ਸਾਡੇ ਵਾਸਤੇ ਕੌਮੀ ਬਣ ਗਿਆ ਹੈ। ਜਾਪਾਨ ਇੱਕ ਬਾਹਰੀ ਤਾਕਤ ਨੇ ਆ ਕੇ, ਸਾਮਰਾਜੀ ਤਾਕਤ ਨੇ ਆ ਕੇ ਸਾਡੇ ਤੇ ਹਮਲਾ ਕੀਤਾ ਤੇ ਅੱਜ ਅਸੀਂ ਜਿਹੜਾ ਹੈਗਾ ਚੀਨੀ ਕੌਮ ਦੀ ਇੱਜ਼ਤ ਤੇ ਆਬਰੂ ਬਚਾਉਣ ਲਈ ਅੱਜ ਉਹ ਲੜਾਈ ਲੜਨੀ ਹੈ। ਸੋ ਇਹ ਗੱਲ ਪ੍ਰਵਾਨ ਕਰਨੀ ਕਮਿਊਨਿਸਟ ਪਾਰਟੀ 'ਚ ਸੌਖੀ ਨਹੀਂ ਸੀ, ਜਿਹਦੇ ਕਰਕੇ ਫੁੱਟ ਵੀ ਪਈ, ਈਵਨ ਰੈੱਡ ਆਰਮੀ 'ਚ ਫੁੱਟ ਪਈ, ਆਪਸੀ ਕਲੈਸ਼ ਵੀ ਹੋਏ, ਪਰ ਅਖੀਰ ਨੂੰ ਮੌਜੇ ਤੁੰਗ ਦੀ ਇਹ ਲਾਈਨ ਪ੍ਰਵੇਲ ਕੀਤੀ ਤੇ ਚਿਆਂਗ ਕਾਈ ਸ਼ੇਕ ਜਿਹੜਾ ਉਹਨਾਂ ਦੇ ਉੱਤੇ ਇੰਨੇ ਚਿਰ ਤੋਂ ਜ਼ੁਲਮ ਢਾਹ ਰਿਹਾ ਸੀ, ਉਹਨੂੰ ਉਹਦੇ ਜਨਰਲਾਂ ਨੇ ਕੈਦ ਕਰਕੇ ਇਸ ਗੱਲ ਤੇ ਮਜਬੂਰ ਕੀਤਾ ਕਿ ਕਮਿਊਨਿਸਟਾਂ ਨਾਲ ਲੜਾਈ ਬੰਦ ਕੀਤੀ ਜਾਵੇ ਤੇ ਸਾਰੀ ਜਿਹੜੀ ਸੁਤਾ ਹੈ, ਆਪਦੀ ਸ਼ਕਤੀ ਹੈ, ਉਹ ਹੁਣ ਜਾਪਾਨ ਦੇ ਖਿਲਾਫ ਲੜਾਈ 'ਚ ਲਾਈ ਜਾਵੇ। ਮਤਲਬ ਇੱਕ ਈਵਨ ਕਮਿਊਨਿਸਟਾਂ ਦੇ ਵਿੱਚ ਵੀ ਜਿਹੜੇ ਬੰਦੇ ਕੌਮੀ ਸਰੋਕਾਰਾਂ ਪ੍ਰਤੀ ਸੰਵੇਦਨਸ਼ੀਲ ਨੇ, ਉਹ ਵੀ ਇਹ ਸਮਝ ਰੱਖਦੇ ਨੇ। ਪਰ ਅੱਜ ਜਦੋਂ ਸਿੱਖ ਇੱਕ ਏਡੇ ਵੱਡੇ ਮਾਰੂ ਹੱਲੇ ਦੀ ਮਾਰ ਹੇਠ ਆਏ ਹੋਏ ਨੇ, ਆਪਾਂ ਹੁਣ ਕੀ ਕੀ ਗਿਣਾਈਏ ਵੀ ਕੀ ਕੁਛ ਹੋ ਰਿਹਾ ਹੈ। ਐਜੂਕੇਸ਼ਨ ਤੋਂ ਲੈ ਕੇ, ਕਲਚਰ ਤੋਂ ਲੈ ਕੇ, ਧਰਮ ਤੋਂ ਲੈ ਕੇ, ਆਰਥਿਕਤਾ ਤੋਂ ਲੈ ਕੇ, ਰਾਜਨੀਤੀ ਤੋਂ ਲੈ ਕੇ ਹਰ ਖੇਤਰ ਵਿੱਚ ਸਿੱਖਾਂ ਨਾਲ ਜਿਸ ਕਿਸਮ ਦਾ ਇੱਕ ਪਾਲਿਸੀ ਲਿਆਂਦੀ ਜਾ ਰਹੀ ਹੈ, ਉਹਦੇ ਵਿੱਚ ਤਾਂ ਇਹ ਹੈ ਕਿ ਸਿੱਖਾਂ ਨੂੰ ਬਿਲਕੁਲ ਗੁਲਾਮੀ ਦੀਆਂ ਜੰਜੀਰਾਂ 'ਚ ਜਕੜ ਲੈਣ ਦਾ ਉਹ ਇੱਕ ਇੰਤਜ਼ਾਮ ਕੀਤੇ ਜਾ ਰਹੇ ਨੇ। ਉਸ ਮੌਕੇ ਮਤਲਬ ਇੱਕ ਇਹ ਗੱਲ ਲਿਆਉਣੀ ਕਿ ਗੱਲ ਜਮਾਤਾਂ ਦੀ ਹੈ, ਗਰੀਬ ਗੁਰਬੇ ਨਾਲ ਖੜੋ। ਹਾਲਾਂਕਿ ਸਿੱਖ ਦਾ ਇਹ ਇੱਕ ਆਮ ਕੰਸਰਨ ਹੈਗਾ, ਹਮੇਸ਼ਾ ਹੀ ਸਿੱਖੀ ਜਿਹੜੀ ਹੈ ਉਹ ਮਜਲੂਮਾਂ ਦਾ ਪੱਖ ਪੂਰਦੀ ਹੈ, ਇੱਕ ਜਨਰਲ ਇੱਕ ਅਪਰੋਚ ਦੀ ਲੈਵਲ ਦੇ ਉੱਤੇ ਲੈ ਕੇ। ਪਰ ਜੇ ਇਹਨੂੰ ਮਕੈਨੀਕਲੀ ਲਓਗੇ ਫਿਰ ਤਾਂ ਸਾਰਾ ਇਤਿਹਾਸ ਹੀ ਸਾਡਾ ਹੋਰ ਤਰ੍ਹਾਂ ਦਾ ਬਣ ਜਾਊਗਾ। ਇਹ ਕਦੇ ਵੀ ਇਸ ਤਰ੍ਹਾਂ ਨਹੀਂ ਹੁੰਦਾ। ਕਿਸੇ ਮੌਕੇ ਤੇ ਤੁਹਾਨੂੰ ਮੁੱਖ ਖਤਰਾ ਕਿੱਥੋਂ ਹੈ, ਇਹ ਗੱਲ ਆਇਡੈਂਟੀਫਾਈ ਕਰਨੀ ਬਹੁਤ ਜ਼ਰੂਰੀ ਹੈ। ਫਿਰ ਮੁੱਖ ਖਤਰੇ ਤੇ ਸਾਰੀ ਜਿਹੜੀ ਸ਼ਕਤੀ ਹੈ ਉਹ ਝੋਕਣੀ ਚਾਹੀਦੀ ਹੈ ਆਪਦੀ ਲੜਾਈ ਦੀ। ਸੋ ਅੱਜ ਮੁੱਖ ਖਤਰਾ ਸਾਨੂੰ ਇੰਡੀਅਨ ਸਟੇਟ ਤੋਂ ਹੈ, ਜਿਹੜੀ ਇੱਥੇ ਵਸੋਂ ਅਨੁਪਾਤ ਬਦਲ ਕੇ ਸਿੱਖਾਂ ਨੂੰ ਘੱਟ ਗਿਣਤੀ ਵਿੱਚ ਕਰਕੇ ਹਮੇਸ਼ਾ ਵਾਸਤੇ ਗੁਲਾਮ ਬਣਾਉਣ ਦੀਆਂ ਨੀਤਾਂ ਧਾਰੀ ਬੈਠੀ ਹੈ। ਹੁਣ ਉਹਦੇ ਖਿਲਾਫ ਲੜਾਈ ਲੜਦਿਆਂ ਇਹ ਗੱਲ ਲਿਆਉਣੀ ਕਿ ਗਰੀਬ ਗੁਰਬੇ ਦੇ ਖਿਲਾਫ ਨਾ ਕਰੋ, ਹਾਲਾਂਕਿ ਕੋਈ ਇਹੋ ਜਿਹੀ ਗੱਲ ਬਣੀ ਹੋਈ ਵੀ ਕਿ ਗਰੀਬ ਗੁਰਬੇ ਨਾਲ ਕੋਈ ਬਹੁਤ ਧੱਕਾ ਹੋ ਗਿਆ ਹੋਵੇ। ਫਿਰ ਇਹ ਕਹਿਣਾ ਕਿ ਇਹ ਬੁਰਛਾਗਰਦੀ ਹੈ ਜਾਂ ਇਹ ਭੀੜ ਤੰਤਰ ਹੈ, ਇਹ ਇੱਕ ਘਿਰਨਾ ਪ੍ਰਗਟ ਕਰਨਾ ਇਸ ਉੱਠ ਰਹੇ ਉਭਾਰ ਪ੍ਰਤੀ ਆਪਦੀ। ਮਤਲਬ ਇਹ ਉਮੀਦ ਘੱਟੋ ਘੱਟ ਇਸ ਧਾਰਾ ਦੇ ਕਿਸੇ ਵਿਅਕਤੀ ਜਾਂ ਜਥੇਬੰਦੀ ਵੱਲੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ ਸੀ ਕਿ ਕਿੱਥੇ ਬੁਰਛਾਗਰਦੀ ਹੋਈ ਹੈ, ਕੋਈ ਘਟਨਾ ਦੱਸੋ, ਕਿੱਥੇ ਰੇਹੜੀਆਂ ਲੁੱਟ ਲਈਆਂ, ਕਿੱਥੇ ਹਿੰਸਾ ਹੋ ਗਈ, ਕਿੱਥੇ ਪ੍ਰਵਾਸੀਆਂ ਦੀਆਂ ਜਨਾਨੀਆਂ ਤੇ ਹੱਥ ਚੁੱਕ ਲਿਆ। ਇਹ ਕੁਛ ਹੁੰਦਾ ਹੈ ਹਿੰਦੁਸਤਾਨ 'ਚ। ਜਦੋਂ ਜਾਟਾਂ ਦਾ ਅੰਦੋਲਨ ਹੋਇਆ ਸੀ, ਉਹ ਇਤਿਹਾਸ ਦੇ ਵਰਕੇ ਫਰੋਲੋ। ਜਦੋਂ ਮੀਣਿਆਂ ਦਾ ਹੋਇਆ ਸੀ ਰਾਜਸਥਾਨ 'ਚ, ਉਹ ਫਰੋਲੋ। ਤੇ ਯੂਪੀ ਬਿਹਾਰ 'ਚ ਨਿੱਤ ਦਾ ਵਰਤਾਰਾ ਹੈ, ਹੋਰ ਥਾਵਾਂ ਦੇ ਉੱਤੇ ਵੀ। ਸੋ ਇਸ ਨੂੰ ਮਤਲਬ ਵੀ ਇਸ ਹੱਦ ਤੱਕ ਘਿਰਨਾ ਦਿਖਾਉਣੀ ਵੀ ਇਹਨੂੰ ਬੁਰਛਾਗਰਦੀ ਦਾ ਨਾਂ ਦੇ ਦੇਣਾ ਤੇ ਫਿਰ ਭੀੜ ਦਾ ਨਾਂ ਦੇ ਦੇਣਾ, ਸਿਰਫ ਕਿਉਂਕਿ ਗਿਣਤੀ ਵੱਧ ਹੈ। ਗਿਣਤੀ ਭੀੜ ਨਹੀਂ ਹੁੰਦੀ, ਭੀੜ ਤੰਤਰ ਇੱਕ ਕੁਰਾਹਾ ਹੈ। ਜਦੋਂ ਕੋਈ ਸੇਧ ਨਹੀਂ ਰਹਿੰਦੀ, ਕੋਈ ਨਿਸ਼ਾਨਾ ਨਹੀਂ ਰਹਿੰਦਾ, ਇੱਕ ਬੇਲਗਾਮ ਹੋ ਕੇ ਲੁੱਟ ਮਾਰ ਮਚਾਈ ਜਾਂਦੀ ਹੈ। ਉਹ ਅਸੀਂ ਹਿੰਦੁਸਤਾਨ 'ਚ ਅਕਸਰ ਦੇਖਦੇ ਹਾਂ ਭੀੜਾਂ ਕੀ ਕਰਦੀਆਂ। ਇਹ ਸਾਰੇ ਅੰਦੋਲਨ 'ਚ ਜਿਹੜਾ ਹੋਇਆ ਪ੍ਰਵਾਸੀਆਂ ਦੇ ਖਿਲਾਫ, ਕੋਈ ਇੱਕ ਵੀ ਇੰਸੀਡੈਂਟ ਦੱਸੋ ਜਿੱਥੇ ਕੋਈ ਇਸ ਕਿਸਮ ਦੀ ਗੱਲ, ਭੀੜ ਵਾਲੀ ਗੱਲ ਹੋਈ ਹੋਵੇ। ਸੋ ਇਹ ਜਿਹੜੀ ਗੱਲ ਹੈ ਕਿ ਜਿਹੜੀ ਗੱਲ ਅਸੀਂ ਨਹੀਂ ਕਰ ਰਹੇ ਜਾਂ ਸਾਡੀ ਅਗਵਾਈ ਹੇਠ ਨਹੀਂ ਹੋ ਰਹੀ, ਉਹ ਸਹਿਣ ਨਾ ਹੋਣੀ, ਇਹ ਇੱਕ ਬਹੁਤ ਗੰਭੀਰ ਗੱਲ ਹੈ। ਇਹਦੇ ਵਿੱਚੋਂ ਇੱਕ ਖਾਸ ਕਿਸਮ ਦਾ ਅਭਿਮਾਨ ਜਾਂ ਐਰੋਗੈਂਸ ਜਾਂ ਸੈਂਸ ਆਫ ਸੁਪੀਰੀਅਰਿਟੀ ਇਹ ਨਿਕਲਦਾ, ਤੇ ਇਸ ਦੇ ਸਿੱਟੇ ਅੱਗੇ ਵੀ ਬੜੇ ਮਾੜੇ ਨਿਕਲੇ ਨੇ। ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਇਹ ਕਿਸੇ ਵੀ ਨਵੀਂ ਉੱਭਰ ਰਹੀ ਤਾਕਤ ਨੂੰ ਇਸ ਤਰ੍ਹਾਂ ਹੀ ਨਾਂ ਦੇ ਕੇ ਉਹਦਾ ਵਿਰੋਧ ਕਰਨਾ ਤੇ ਉਸ ਵਿਰੋਧ 'ਚ ਬੁਰੇ ਦੀ ਹੱਦ ਤੱਕ ਜਾਣਾ ਤੇ ਇੱਕ ਨਫ਼ਰਤ ਪਾਲ ਲੈਣੀ ਤੇ ਪੂਰੀ ਦੁਸ਼ਮਣੀ ਪਾਲ ਲੈਣੀ ਬੰਦਿਆਂ ਪ੍ਰਤੀ, ਇਹ ਵਰਤਾਰਾ ਜਿਹੜਾ ਹੈ, ਇਹਨੇ ਸਾਡੇ ਸਿੱਖ ਸੰਘਰਸ਼ ਵਾਸਤੇ ਕੋਈ ਚੰਗਾ ਸ਼ੁਭ ਸ਼ਗਨ ਨਹੀਂ। ਸੋ ਇਸ ਨੂੰ ਸੀਰੀਅਸਲੀ ਲੈਣਾ ਚਾਹੀਦਾ ਤੇ ਇਹ ਕੁਛ ਕਰ ਰਹੇ ਵਿਅਕਤੀਆਂ ਨੂੰ, ਖਾਸ ਕਰਕੇ ਉਹਨਾਂ ਦੀਆਂ ਸਫਾਂ ਨੂੰ ਵੀ ਸੋਚਣਾ ਚਾਹੀਦਾ ਕਿ ਅਸੀਂ ਇਹ ਕਿਹੜੇ ਰਾਹ ਪੈ ਗਏ। ਖਾਸ ਕਰਕੇ ਜਿਹੜਾ ਸਿਧਾਂਤਕ ਮਸਲਾ ਹੈ, ਉਹ ਸਪਸ਼ਟ ਕਰੋ ਕਿ ਤੁਹਾਡਾ ਸਟ੍ਰੈਟਜਿਕ ਫੋਕਸ ਅੱਜ ਕੀ ਹੈ। ਸਿੱਖਾਂ ਨੂੰ ਇਹ ਗੱਲ ਸਪਸ਼ਟ ਹੈ, ਸੰਤਾਂ ਦੇ ਆਉਣ ਤੋਂ ਬਾਅਦ ਸਟ੍ਰੈਟਜਿਕ ਫੋਕਸ ਸਪਸ਼ਟ ਹੋ ਗਿਆ ਕਿ ਸਾਡੀ ਹਰ ਸਰਗਰਮੀ ਉਧਰ ਨੂੰ ਡਾਇਰੈਕਟਡ ਹੈ ਕਿ ਸੋਵਰਨ ਸਿੱਖ ਸਟੇਟ ਸਿਰਜਣੀ, ਜਿਹਦਾ ਮਤਲਬ ਸਾਡਾ ਸੰਘਰਸ਼ ਕੌਮੀ ਹੈ। ਇਹਦੇ 'ਚ ਜਿਹੜੀਆਂ ਜਮਾਤਾਂ ਵਾਲੀ ਗੱਲ ਹੈ, ਉਹ ਸੈਕੰਡਰੀ ਚਲੀ ਜਾਂਦੀ ਹੈ। ਉਹ ਸਾਡਾ ਸਟ੍ਰੈਟਜਿਕ ਫੋਕਸ ਨਹੀਂ ਵੀ ਅਸੀਂ ਪਹਿਲਾਂ ਮਜਲੂਮਾਂ ਦੀ ਧਿਰ ਬਣੀਏ ਇੱਥੇ, ਉਹਨਾਂ ਦਾ ਕੁਛ ਕਰੀਏ। ਜਦੋਂ ਅਸੀਂ ਖੁਦ ਹਮਲੇ ਦੀ ਮਾਰ ਹੇਠ ਆਏ ਹੋਏ ਹਾਂ, ਅਸੀਂ ਉਹਨਾਂ ਦਾ ਕੀ ਕਰ ਲਾਂਗੇ ਭਲਾ, ਜੇ ਉਹ ਪ੍ਰੈਕਟੀਕਲੀ ਵੀ ਦੇਖੀਏ। ਸੋ ਇਹ ਇੱਕ ਕੁਰਾਹਾ ਹੈ ਬਹੁਤ ਵੱਡਾ ਕਿ ਉਸ ਮੌਕੇ ਦੇ ਉੱਤੇ ਤੁਹਾਡਾ ਸਟ੍ਰੈਟਜਿਕ ਫੋਕਸ ਕੀ ਹੈ। ਸੋ ਸਿੱਖਾਂ ਦੇ ਜਿਹੜੇ ਲੜ ਰਹੇ ਵਰਗ ਆ, ਉਹਨਾਂ ਨੂੰ ਇਹ ਗੱਲ ਸਾਫ਼ ਹੈ, ਕੋਈ ਕਿਸੇ ਤਰ੍ਹਾਂ, ਕੋਈ ਕਿਸੇ ਤਰ੍ਹਾਂ, ਭਾਵੇਂ ਕੋਈ ਚੋਣਾਂ 'ਚ ਹਿੱਸਾ ਲੈ ਰਿਹਾ, ਪਰ ਜਿਹੜੇ ਇਹ ਵਿਚਾਰਧਾਰਾ ਵਾਲੇ ਨੇ, ਜਿਹੜੇ ਖਾੜਕੂ ਸੰਘਰਸ਼ ਦੀ ਵਿਰਾਸਤ ਨੂੰ ਪਰਨਾਏ ਹੋਏ ਆ, ਜਿਹੜੇ ਸੰਤ ਜਰਨੈਲ ਸਿੰਘ ਦੀ ਵਿਚਾਰਧਾਰਾ ਨਾਲ ਖੜ੍ਹੇ ਆ, ਉਹ ਬੰਦੇ ਇਹ ਹਿੱਕ ਠੋਕ ਕੇ ਕਹਿੰਦੇ ਨੇ ਕਿ ਅਸੀਂ ਆਪਦੇ ਆਜ਼ਾਦ ਸਿੱਖ ਰਾਜ ਸਿਰਜਣ ਲਈ ਪੰਜਾਬ 'ਚ ਸਾਡੀ ਲੜਾਈ, ਇਹ ਕੋਈ ਪੈਸੇ ਟਕੇ ਦੀ ਲੜਾਈ ਨਹੀਂ। ਇੱਥੇ ਸਾਡੀ ਲੜਾਈ ਜਿਹੜੀ ਹੈ, ਇੱਕ ਸਾਡਾ ਪਾਤਸ਼ਾਹੀ ਦਾਅਵਾ ਹੈ ਕਿ ਇਸ ਧਰਤੀ ਦੇ ਉੱਤੇ ਅਸੀਂ ਆਪਣਾ ਆਜ਼ਾਦ ਸਿੱਖ ਰਾਜ ਕਾਇਮ ਕਰਨਾ, ਸੋਵਰਨ ਸਿੱਖ ਸਟੇਟ, ਜਿਹਦੇ 'ਚ ਕੋਈ ਓਹਲਾ ਨਹੀਂ ਹੋਣਾ ਚਾਹੀਦਾ। ਸੋ ਇਹ ਸਟ੍ਰੈਟਜਿਕ ਫੋਕਸ ਲੈ ਕੇ ਬਾਕੀ ਤੁਸੀਂ ਭਖਦੇ ਮਸਲੇ ਚੁੱਕ ਸਕਦੇ ਹੋ। ਕੋਈ ਵੀ ਅੰਸ਼ਕ ਮੰਗਾਂ ਆਉਂਦੀਆਂ, ਮੌਕੇ ਤੇ ਹੜ੍ਹ ਆ ਗਏ, ਕੋਈ ਹੋਰ ਗੱਲਾਂ ਆ ਗਈਆਂ, ਉਹ ਚੱਲਣਗੀਆਂ, ਉਹ ਧਾਰਾਵਾਂ ਚੱਲਦੀਆਂ ਹੀ ਹੈ, ਪਰ ਸਟ੍ਰੈਟਜਿਕ ਫੋਕਸ ਨਹੀਂ ਉਖੜਨਾ ਚਾਹੀਦਾ। ਪਰ ਇਸ ਧਿਰ ਨੇ ਅਜੇ ਤੱਕ ਇਹ ਗੱਲ ਖੁੱਲ੍ਹ ਕੇ ਨਹੀਂ ਪ੍ਰਗਟ ਕਰ ਰਹੇ ਕਿ ਇਹਨਾਂ ਦਾ ਸਟ੍ਰੈਟਜਿਕ ਫੋਕਸ ਕੀ ਹੈ। ਜੇ strategic focus sovereign Sikh state ਸਿਰਜਣ ਦਾ ਹੁੰਦਾ ਤੇ ਸਟੇਟ ਨਾਲ ਕਨਫਰੰਟ ਕਰਨ ਦਾ ਹੁੰਦਾ, ਫਿਰ ਆਹ ਗੱਲਾਂ ਜਿਹੜੀਆਂ ਹੈਗੀਆਂ ਕਿ ਇਹ ਤਾਂ ਮਜ਼ਲੂਮਾਂ ਦੀ ਅਸੀਂ ਧਿਰ ਬਣਨਾ ਹੈ, ਇਹ ਮਸਲਾ ਇੱਥੇ ਲਿਆਉਣ ਦੀ ਲੋੜ ਨਹੀਂ ਸੀ। ਇਹ ਇੱਕ ਵੱਖਰੀ ਤਰ੍ਹਾਂ ਦਾ ਮਸਲਾ ਹੈ ਤੇ ਇਸ ਕਰਕੇ ਮੇਰੇ ਮੁਤਾਬਕ ਇਹ ਹੈ ਇੱਕ ਬਹੁਤ ਹੀ ਗੰਭੀਰ ਸਿਧਾਂਤਕ ਕੁਰਾਹਾ ਹੈ ਇਹ, ਤੇ ਜਿਹਨੂੰ ਜੇ ਵੇਲੇ ਸਿਰ ਨਾ ਕਰੈਕਟ ਕੀਤਾ ਗਿਆ, ਨਾ ਸੋਧਿਆ ਗਿਆ, ਤਾਂ ਅੱਗੇ ਜਾ ਕੇ ਇਹਦੇ ਸਿੱਟੇ ਬੜੇ ਪਤਾ ਨਹੀਂ ਲੱਗਦਾ। ਬੰਦਾ ਜਦੋਂ ਉਖੜਦਾ ਆਪਦੀ ਸਿਹਤ ਤੋਂ, ਉਹਨੇ ਪਹੁੰਚ ਕਿੱਥੇ ਜਾਣਾ ਹੁੰਦਾ, ਤੇ ਜਦੋਂ ਉੱਥੇ ਪਹੁੰਚ ਜਾਂਦਾ ਕਿਸੇ ਇਹੋ ਜਿਹੀ ਥਾਂ ਤੇ, ਉੱਥੋਂ ਮੁੜਨਾ ਔਖਾ ਹੋ ਜਾਂਦਾ। ਸੋ ਅੱਜ ਦੀ ਵੀਡੀਓ 'ਚ ਮੇਰਾ ਇੰਨਾ ਕੰਸਰਨ ਸੀ, ਬੜਾ ਬੇਬਾਕ ਹੋ ਕੇ ਮੈਂ ਇਹ ਗੱਲ ਕਹਿ ਰਿਹਾ, ਮਹਿਸੂਸ ਬਹੁਤ ਚਿਰ ਤੋਂ ਹੋ ਰਹੀ ਸੀ ਕਿ ਸਟ੍ਰੈਟਜਿਕ ਫੋਕਸ ਉਖੜ ਰਿਹਾ ਹੈ। ਸਟੇਟ ਪਾਵਰ ਹਥਿਆਉਣ ਦਾ ਏਜੰਡਾ ਏਜੰਡੇ ਤੇ ਨਹੀਂ, ਜਿਹਦੇ ਵਿੱਚੋਂ ਉਸ ਕਿਸਮ ਦੀਆਂ ਸਰਗਰਮੀਆਂ, ਸਾਰੀ ਦਿਸ਼ਾ ਜਿਹੜੀ ਹੈ ਉਹ ਪਿਛਲੇ 4-5 ਸਾਲਾਂ ਦੀਆਂ ਦਸਤਾਵੇਜ਼ਾਂ ਚੋਂ ਇਹੀ ਗੱਲ ਝਲਕਦੀ ਹੈ। ਸੋ ਇੰਨੀਆਂ ਕੁ ਵਿਚਾਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਬਾਕੀ ਮਸਲਾ ਹੋਰ ਅੱਗੇ ਚੱਲੂ, ਬਹਿਸ ਚੱਲੂ, ਇਹ ਲੰਮੀ ਇੱਥੇ ਖਤਮ ਨਹੀਂ ਹੋਣੀ, ਤੇ ਫਿਰ ਆਪਾਂ ਇਸ ਮਸਲੇ ਤੇ ਲੋੜ ਪੈਣ ਤੇ ਫਿਰ ਗੱਲ ਕਰਾਂਗੇ। ਹੁਣ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।